ਪਰਮ ਸਤਿਕਾਰਯੋਗ ਸਾਰੀ ਸੰਗਤ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਡੀਓ ਸੁਣ ਰਹੇ ਆ, ਵਾਇਰਲ ਹੋ ਰਹੀ ਆ। ਗੁਰਪ੍ਰੀਤ ਜਿਹੜਾ ਕੰਜਰਪੋਰਨੀਆ ਨਾਂ ਦਾ ਅੱਗੇ ਬੜਾ ਗੰਦਾ ਤੇਰਾ ਲੋਕੀ ਲੈ ਰਹੇ ਆ, ਗੱਲਾਂ ਦਲ ਪੰਥ ਨਾਲ ਕਰਦਾ ਫਿਰਦਾ। ਇਹਨੂੰ ਦੱਸਣਾ ਚਾਹੁੰਦੇ ਆ ਜੋ ਬਾਬਾ ਦਰਸ਼ਨ ਸਿੰਘ ਦੇ ਬਾਰੇ, Dashmesh tarna dal ਦੇ ਬਾਰੇ, ਬਾਬੇ ਦੀਦਾਰ ਸਿੰਘ ਦੇ ਬਾਰੇ, ਉਹਨਾਂ ਦੇ ਪਰਿਵਾਰ ਬਾਰੇ ਸਭ ਮਾੜਾ ਬੋਲ ਰਿਹਾ ਤੇ ਤੇਰੇ ਇਲਾਕੇ 'ਚ ਮੈਂ ਵੀ ਘੁੰਮਦਾ ਫਿਰਦਾ ਰਹਿਣਾ, ਪਤਾ ਲੱਗ ਜੂ ਜਿੱਥੇ ਮਰਜ਼ੀ ਤੇਰੇ ਆ ਕੇ ਤੂੰ ਵੇਖ ਸਕਦਾ। ਐਦੂਗਾ ਤੂੰ ਮਾੜਾ ਬੋਲਿਆ ਜਾਂ ਤੇਰੀ ਕੋਈ ਗੱਲਬਾਤ ਸਾਨੂੰ ਪਤਾ ਲੱਗ ਗਿਆ, ਧੂਣੇ ਪਾ ਪਾ ਤੂੰ ਲੋਕਾਂ ਨੂੰ ਠੱਗਦਾ ਫਿਰਦਾ, ਗੱਲਾਂ ਦਲ ਪੰਥਾਂ ਨਾਲ ਕਰਦਾ ਫਿਰਦਾ। ਇਹ ਤੈਨੂੰ ਇਹੋ ਜਿਹੀਆਂ ਜੁੱਤੀਆਂ ਵਰਦੀਆਂ ਨੂੰ ਵਾਰ ਨਹੀਂ ਆਉਣਾ, ਇਹੋ ਜਿਹੀ ਜੁੱਤੀ ਵਰੂ ਤੈਨੂੰ ਲੋ ਛਡਾਉਣ ਵਾਲਾ ਨਹੀਂ ਨੇੜੇ ਆਉਣਾ। ਇਹ ਧਿਆਨ ਨਾਲ ਸੁਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,